ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਰਾਜਨੀਤਿਕ ਤੇ ਸਮਾਜਿਕ। ਗੱਲਬਾਤ ਕਰਾਂਗੇ ਖਬਰਾਂ ਦੇ ਅੰਦਰਲੇ ਸੱਚ ਦੀ, ਗੱਲਬਾਤ ਕਰਾਂਗੇ ਖਬਰਾਂ ਦੇ ਅੰਦਰਲੀ ਤਹਿ ਦੀ। ਮੈਂ Hardeep Kaur ਹਰ ਰੋਜ਼ ਜਦੋਂ ਚੌਵੀ ਘੰਟਿਆਂ ਦੇ ਦੌਰਾਨ ਕੀ ਕੁਝ ਵਾਪਰਿਆ ਇਹਦੀਆਂ ਸਾਰੀਆਂ ਟਿੱਪਣੀਆਂ ਤੁਹਾਡੇ ਕੋਲ ਰੱਖਦੀ ਹਾਂ, ਤੁਹਾਡੇ ਸਨਮੁਖ ਰੱਖਦੀ ਹਾਂ, ਤਾਂ ਉਹਦਾ ਇੱਕ ਨਿਚੋੜ ਕੱਢਣ ਦੀ ਵੀ ਕੋਸ਼ਿਸ਼ ਮੇਰੇ ਵੱਲੋਂ ਭਰਪੂਰ ਤੌਰ ਤੇ ਕੀਤੀ ਜਾਂਦੀ ਹੈ। ਪਿਛਲੇ ਦੋ ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਮੁਕੇਸ਼ ਦਲਾਲ ਨੇ ਇਲੈਕਸ਼ਨ ਜਿੱਤ ਲਈ ਸੂਰਤ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸੀ, ਕਹਿੰਦੇ ਕਿ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੇ ਆਪਣੇ ਨਾਮਜ਼ਦਗੀ ਪੇਪਰ ਵਾਪਸ ਲੈ ਲਏ, ਤਾਂ ਦੇਸ਼ ਦੇ ਲੋਕਾਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਕਿ ਆਖਿਰਕਾਰ ਜਿਹੜੀਆਂ ਹੋਰ ਧਿਰਾਂ ਖੜੀਆਂ ਹੋਈਆਂ ਸੀ, ਹੋਰ ਪਾਰਟੀਆਂ ਦੇ ਆਗੂ ਖੜੇ ਹੋਏ ਸੀ, ਉਹਨਾਂ ਨੇ ਕਿਵੇਂ ਇੰਨੀ ਆਸਾਨੀ ਦੇ ਨਾਲ ਆਪਣੇ ਪੇਪਰ ਵਾਪਸ ਲੈ ਲਏ। ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਬਾਬਤ ਜਿਸ ਤਰੀਕੇ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਇਹ ਇਲੈਕਸ਼ਨ ਜਿੱਤੀ ਸੀ, ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇੱਥੇ ਵੀ ਇਹ ਜਿਹੜੀ ਸੀਟ ਆ ਲੁੱਟੀ ਗਈ ਆ। ਕਹਿੰਦੇ ਲੋਕਾਂ ਦੇ ਕਹਿਣਾ ਇਹ ਵੀ ਆ ਕਿ ਬਹੁਤ ਸਾਰੀਆਂ ਚੀਜ਼ਾਂ ਹੋਰ ਹੋ ਸਕਦੀਆਂ ਸੀ, ਪਰ ਕਾਂਗਰਸੀ ਆਗੂ ਜਿਨ੍ਹਾਂ ਨੇ ਆਪਣੇ ਨਾਮਜ਼ਦਗੀ ਪੇਪਰ ਵਾਪਸ ਲਏ ਸੀ ਉਹਨਾਂ ਦੇ ਉੱਤੇ ਵੀ ਸਵਾਲ ਵੱਡੇ ਖੜੇ ਹੋ ਗਏ। ਹੁਣ ਗੱਲ ਕਰਦੇ ਹਾਂ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਅਸੀਂ ਆਏ ਦਿਨ ਦੇਖਦੇ ਹਾਂ ਜਿੱਥੇ ਦਲ ਬਦਲੀਆਂ ਨੇ, ਜਿੱਥੇ ਵਿਰੋਧ ਆ, ਜਿੱਥੇ ਇੱਕ ਦੂਜੇ ਦੇ ਉੱਤੇ ਵਿਵਾਦਤ ਟਿੱਪਣੀਆਂ ਨੇ, ਉੱਥੇ ਹੀ ਕਿਸੇ ਖਾਸ ਭਾਈਚਾਰੇ ਦੇ ਲੋਕਾਂ ਦੇ ਦਿਲਾਂ ਨੂੰ ਜਿਹੜੀ ਠੇਸ ਪਹੁੰਚਦੀ ਆ ਉਹਦੇ ਬਾਬਤ ਵੀ ਉਸ ਤੋਂ ਬਾਅਦ ਜਿਹੜੇ ਰਾਜਨੀਤਿਕ ਆਗੂ ਹੁੰਦੇ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਵਿਰੋਧ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਗੱਲਬਾਤ ਕਰਾਂਗੇ ਰਾਜਨੀਤਿਕ ਆਗੂਆਂ ਦੀ ਬੋਲਬਾਣੀ ਦੀ। ਨੈਤਿਕ ਕਦਰਾਂ ਕੀਮਤਾਂ ਤੋਂ ਕੋਹਾਂ ਦੂਰ ਜਾ ਚੁੱਕੇ ਸਾਡੇ ਰਾਜਨੀਤਿਕ ਆਗੂ ਇਲੈਕਸ਼ਨ ਨੂੰ ਜਿੱਤਣ ਦੇ ਲਈ ਤੇ ਕਈ ਵਾਰੀ ਜਦੋਂ ਕਿਸੇ ਵੀ ਰੈਲੀ ਨੂੰ ਸੰਬੋਧਨ ਕਰਦੇ ਨੇ, ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਨੇ, ਤਾਂ ਉਸ ਵੇਲੇ ਰੌ ਦੇ ਵਿੱਚ ਆ ਕੇ ਅਜਿਹੀ ਸ਼ਬਦਾਵਲੀ ਬੋਲ ਜਾਂਦੇ ਨੇ ਕਿ ਉਹਨਾਂ ਨੂੰ ਆਪਣੇ ਆਪ ਹੀ ਪਤਾ ਨਹੀਂ ਲੱਗਦਾ, ਜਾਂ ਫਿਰ ਇਸ ਤਰੀਕੇ ਦੇ ਨਾਲ ਕਹਿ ਦਿੰਦੇ ਆ ਕਿ ਸੱਤਾ ਇਸ ਕਦਰ ਉਹਨਾਂ ਦੇ ਦਿਮਾਗ ਦੇ ਉੱਤੇ ਭਾਰੀ ਹੋ ਜਾਂਦੀ ਹੈ ਕਿ ਉਹਨਾਂ ਨੂੰ ਸੋਚਣ ਸਮਝਣ ਦੀ ਜਿਹੜੀ ਉਹਨਾਂ ਦੀ ਬੁੱਧੀ ਹੈ ਖਤਮ ਹੋ ਜਾਂਦੀ ਹੈ। ਸਿਆਣੇ ਅਕਸਰ ਕਹਿੰਦੇ ਨੇ ਕਿ ਪਹਿਲਾਂ ਤੋਲੋ ਫਿਰ ਬੋਲੋ, ਲੇਕਿਨ ਰਾਜਨੀਤਿਕ ਆਗੂ ਪਹਿਲਾਂ ਬੋਲਦੇ ਨੇ, ਫਿਰ ਉਹਨਾਂ ਦੇ ਕੋਲ ਤੋਲਣ ਦੇ ਲਈ ਸਮਾਂ ਹੀ ਨਹੀਂ ਬਚਦਾ, ਫਿਰ ਵਾਰ-ਵਾਰ ਨੇ ਫਿਰ ਵਾਰ-ਵਾਰ ਇੱਕ ਵਾਰ ਨਹੀਂ ਕਈ ਵਾਰ ਮਾਫੀਆਂ ਮੰਗਦੇ ਹੋਏ ਨਜ਼ਰ ਆਉਂਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਕਈ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ, ਖਾਸ ਤੌਰ ਤੇ ਵੱਡੇ ਤੌਰ ਤੇ ਅੱਜ ਜਿਹੜੀ ਗੱਲਬਾਤ ਕਰਾਂਗੀ ਮੈਂ ਲਾਲਜੀਤ ਸਿੰਘ ਭੁੱਲਰ ਹੁਰਾਂ ਦੀ। ਜਿਸ ਤਰੀਕੇ ਦੇ ਨਾਲ ਲਾਲਜੀਤ ਸਿੰਘ ਭੁੱਲਰ ਹੁਣਾਂ ਨੇ ਰਾਮਗੜੀਆ ਭਾਈਚਾਰੇ ਦੇ ਲੋਕਾਂ ਦੇ ਲਈ ਟਿੱਪਣੀ ਕੀਤੀ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਮੁਸ਼ਕਿਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚੋਣ ਕਮਿਸ਼ਨਰ ਨੇ ਇੱਕ ਤਰੀਕੇ ਨਾਲ ਉਹਨਾਂ ਨੂੰ ਆਪਣੀ ਰਡਾਰ ਤੇ ਲੈ ਲਿਆ। ਹਾਲਾਂਕਿ ਉਹਨਾਂ ਨੇ ਮਾਫੀ ਵੀ ਮੰਗੀ, ਇੱਕ ਵਾਰ ਨਹੀਂ, ਇੱਕ ਵਾਰੀ ਸੋਸ਼ਲ ਮੀਡੀਆ ਤੇ ਵੀ ਮੰਗ ਚੁੱਕੇ ਨੇ ਤੇ ਇੱਕ ਦੋ ਟੀਵੀ ਚੈਨਲਸ ਦੇ ਉੱਤੇ ਇੰਟਰਵਿਊ ਦਿੰਦੇ ਹੋਏ ਵੀ ਉਹ ਗੱਲ ਕਹਿ ਚੁੱਕੇ ਨੇ। ਉਹਨਾਂ ਦਾ ਕਹਿਣਾ ਸੀ ਕਿ ਇਹ ਜਿਹੜੀ ਟਿੱਪਣੀ ਮੇਰੇ ਵੱਲੋਂ ਕੀਤੀ ਗਈ ਆ, ਉਹ ਪੂਰੇ ਭਾਈਚਾਰੇ ਦੇ ਲੋਕਾਂ ਦੇ ਲਈ ਨਹੀਂ ਸੀ, ਇੱਕ ਖਾਸ ਆਗੂ ਦੇ ਲਈ ਸੀ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਉਹਨਾਂ ਦੇ ਸਾਹਮਣੇ ਸਨ। ਤੇ ਜਦੋਂ ਰਾਮਗੜੀਆ ਭਾਈਚਾਰਾ ਹੁਣ ਇਹਨਾਂ ਸਾਰੀਆਂ ਚੀਜ਼ਾਂ ਤੋਂ ਸੁਨਿਆਰੇ ਜਦੋਂ ਇਕੱਠੇ ਹੋਏ ਨੇ, ਤਾਂ ਉਹਨਾਂ ਦਾ ਕਹਿਣਾ ਇਹ ਆ ਕਿ ਇਹ ਤਾਂ ਕੋਈ ਗੱਲ ਨਹੀਂ ਬਣਦੀ ਕਿ ਤੁਹਾਡੇ ਸਾਹਮਣੇ ਕੋਈ ਬੈਠਾ ਏ, ਤੁਸੀਂ ਉਹਦੇ ਮੂੰਹ ਦੇ ਉੱਤੇ ਇੱਕ ਚਪੇੜ ਮਾਰੋ ਤੇ ਬਾਅਦ ਵਿੱਚ ਮਾਫੀ ਮੰਗ ਲਓ। ਮਾਫੀ ਕਬੂਲ ਨਹੀਂ ਆ। ਹੁਣ ਨਾਲ ਦੀ ਨਾਲ ਗੱਲ ਕਰੀਏ ਲਾਲਜੀਤ ਭੁੱਲਰ ਹੁਰਾਂ ਦੀ, ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਕਿ ਚੋਣ ਕਮਿਸ਼ਨਰ ਨੇ ਵੀ ਆਪਣੀ ਰਡਾਰ ਤੇ ਲੈ ਲਿਆ, ਸਥਾਨਕ ਉਥੋਂ ਦੇ ਜਿਹੜੇ ਡੀਸੀ ਆਫਿਸ ਤੋਂ ਵੀ ਚੋਣ ਕਮਿਸ਼ਨਰ ਦੇ ਵੱਲੋਂ ਉਹਨਾਂ ਦੀ ਜਿਹੜੀ ਰਿਪੋਰਟ ਮੰਗਾਈ ਗਈ ਆ ਤਾਂ ਕਿ ਉਹਨਾਂ ਦੇ ਉੱਤੇ ਉਸ ਤਰੀਕੇ ਦੇ ਨਾਲ ਜਿਹੜੀ ਹੈਗੀ ਕਾਰਵਾਈ ਕੀਤੀ ਜਾ ਸਕੇ। ਲੇਕਿਨ ਹੁਣ ਜੇਕਰ ਇਸ ਮਾਮਲੇ ਦੀ ਤਹਿ ਤੱਕ ਜਾਈਏ, ਇਸ ਮਾਮਲੇ ਦਾ ਨਿਚੋੜ ਕੱਢੀਏ ਕਿ ਆਖਰਕਾਰ ਜਿਹੜੇ ਸਾਡੇ ਰਾਜਨੀਤਿਕ ਆਗੂ ਨੇ, ਜਿਨ੍ਹਾਂ ਨੂੰ ਲੋਕ ਇੱਕ ਤਰੀਕੇ ਦੇ ਨਾਲ ਫੋਲੋ ਕਰਦੇ ਨੇ, ਦੇਖਦੇ ਨੇ, ਸਾਡੇ ਪੰਜਾਬ ਦਾ ਬੱਚਾ ਬੱਚਾ ਉਹਨਾਂ ਦੇ ਉੱਤੇ ਨਜ਼ਰ ਰੱਖਦਾ ਏ, ਉਹਨਾਂ ਦੀ ਅਜਿਹੀ ਬੋਲਬਾਣੀ ਸਾਡੇ ਬੱਚਿਆਂ ਨੂੰ ਕਿਸ ਤਰੀਕੇ ਦੀ ਸੇਧ ਦਿੰਦੀ ਆ। ਜੇਕਰ ਗੱਲ ਕਰੀਏ ਤਾਂ ਪਿਛਲੇ ਕੁਝ ਬੀਤੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਇੰਨਾ ਕੁ ਗੰਦਲਾਪਨ ਆ ਗਿਆ, ਇੰਨੀ ਕੁ ਲੋਕਾਂ ਦੀ ਇੰਨੀ ਕੁ ਲੋਕਾਂ ਦੀ ਮਾਫ ਕਰਨਾ, ਇੰਨੀ ਕੁ ਰਾਜਨੀਤਿਕ ਲੀਡਰਾਂ ਦੀ ਜਿਹੜੀ ਬੋਲਬਾਣੀ ਹੈਗੀ ਖਰਾਬ ਹੋ ਗਈ ਆ ਕਿ ਉਹ ਇੱਕ ਦੂਜੇ ਨੂੰ ਇਸ ਤਰੀਕੇ ਦੇ ਨਾਲ ਢਾਹ ਲਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਕੋਈ ਵੀ ਚੀਜ਼ ਜਿਹੜੀ ਆ ਹੱਥੋਂ ਖਾਲੀ ਜਾਣ ਹੀ ਨਹੀਂ ਦਿੰਦੇ। ਲਾਲਜੀਤ ਭੁੱਲਰ ਹੁਰੀ ਤਾਂ ਫਸੇ ਫਸੇ, ਮਾਫੀ ਵੀ ਮੰਗੀ, ਪਰ ਹੁਣ ਚਰਚਾ ਇਹ ਚੱਲ ਰਹੀ ਆ ਕਿ ਲਾਲਜੀਤ ਭੁੱਲਰ ਹੁਰਾਂ ਨੂੰ, ਜਿੱਥੋਂ ਖਡੂਰ ਸਾਹਿਬ ਤੋਂ ਸੀ, ਲੋਕਾਂ ਦੇ ਵੱਲੋਂ ਤੇ ਖਾਸ ਤੌਰ ਤੇ ਅੰਦਰੂਨੀ ਉਹਨਾਂ ਦੇ ਕੁਝ ਇੱਕ ਜਿਹੜੇ ਰਾਜਨੀਤਿਕ ਆਗੂ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਲਾਲਜੀਤ ਭੁੱਲਰ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ, ਉਹਨਾਂ ਨੂੰ ਮੰਤਰੀ ਪਦ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ। ਚਰਚਾ ਇਹ ਵੀ ਚੱਲ ਰਹੀ ਹੈ ਕਿ ਉਹਨਾਂ ਦੀ ਖਡੂਰ ਸਾਹਿਬ ਤੋਂ ਜਿਹੜੀ ਟਿਕਟ ਹੈ ਉਹ ਹੁਣ ਕੱਟੀ ਜਾ ਸਕਦੀ ਹੈ। ਗੱਲ ਕਰੀਏ ਖਡੂਰ ਸਾਹਿਬ ਹਲਕੇ ਦੀ, ਤਾਂ ਖਡੂਰ ਸਾਹਿਬ ਹਲਕੇ ਦੇ ਬਾਬਤ ਲਗਾਤਾਰ ਜਦੋਂ ਤੋਂ ਦੋ ਹਜ਼ਾਰ ਚੌਵੀ ਇਲੈਕਸ਼ਨ ਦਾ ਜਿਹੜਾ ਐਲਾਨ ਹੋਇਆ, ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ।
ਖਡੂਰ ਸਾਹਿਬ ਹਲਕੇ ਤੋਂ ਚਰਚਾ ਲਗਾਤਾਰ ਚੱਲ ਰਹੀ ਹੈ ਕਿ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ ਇਲੈਕਸ਼ਨ ਲੜੀ ਜਾਵੇਗੀ। ਉਹਨਾਂ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਮੀਡੀਆ ਦੇ ਇੱਕ ਹਿੱਸੇ ਦੇ ਨਾਲ ਗੱਲ ਕੀਤੀ ਗਈ ਹੈ ਕਿ ਉਹ ਆਜ਼ਾਦ ਤੌਰ ਤੇ ਇਲੈਕਸ਼ਨ ਲੜਨਗੇ। ਅੱਜ ਉਹਨਾਂ ਦੇ ਮਾਤਾ-ਪਿਤਾ ਜਦੋਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਗਏ ਨੇ ਤਾਂ ਇੱਥੇ ਸਵਾਲ ਜਿਹੜੇ ਵੱਡੇ ਖੜੇ ਹੁੰਦੇ ਨੇ, ਕੀ ਇਹ ਇਲੈਕਸ਼ਨ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਆਪ ਲੜੀ ਜਾ ਰਹੀ ਆ, ਜਾਂ ਸਾਡੇ ਪੰਜਾਬ ਦੇ ਵਿੱਚ ਅਕਸਰ ਇਹੀ ਹੁੰਦਾ ਏ ਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਕਿ ਜਿਹੜੇ ਫੂਕ, ਪੰਜਾਬੀ ਦੇ ਵਿੱਚ ਸ਼ਬਦ ਇਸਤੇਮਾਲ ਕਰਾਂ ਤੇ ਚੁੱਕਣਾ ਜਿਹੜੀ ਆ ਕਹਿੰਦੇ ਕਈ ਵਾਰੀ ਬੰਦੇ ਨੂੰ ਜਿਹੜਾ ਹੈਗਾ ਪਿੱਛੇ ਵੱਲ ਨੂੰ ਕਰ ਦਿੰਦੀ ਹੈ, ਕਿ ਉਹ ਫੂਕ ਦੇ ਵਿੱਚ ਆ ਕੇ ਇਲੈਕਸ਼ਨ ਲੜ ਰਹੇ ਨੇ ਜਾਂ ਫਿਰ ਉਹਨਾਂ ਦਾ ਇਲੈਕਸ਼ਨ ਲੜਨ ਦਾ ਆਪਣਾ ਮਨ ਹੈ? ਕਿਉਂਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਦੋਂ ਇੱਕ ਸਮੇਂ ਪਾਸਪੋਰਟ ਨੂੰ ਲੈ ਕੇ ਉਹਨਾਂ ਦੀ ਗੱਲ ਚੱਲੀ ਤਾਂ ਉਸ ਸਮੇਂ ਉਹਨਾਂ ਨੇ ਕਿਹਾ ਸੀ ਕਿ ਪਾਸਪੋਰਟ ਹੈ ਕੀ ਚੀਜ਼, ਇੱਕ ਤਰੀਕੇ ਦੇ ਨਾਲ ਸਿਰਫ ਤੇ ਸਿਰਫ ਇੱਕ ਟਰੈਵਲ ਡਾਕੂਮੈਂਟ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਭਾਰਤ ਦੇ ਸੰਵਿਧਾਨ ਦੀ ਬਾਬਤ ਇਸ ਤਰੀਕੇ ਦੇ ਨਾਲ ਗੱਲ ਕਰਦੇ ਨੇ, ਹੁਣ ਜਦੋਂ ਉਹਨਾਂ ਨੇ ਇਲੈਕਸ਼ਨ ਲੜਨਾ ਕਬੂਲ ਕਰ ਲਿਆ ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਭਾਰਤ ਦੇ ਸੰਵਿਧਾਨ ਨੂੰ ਮੰਨਣਾ ਵੀ ਕਬੂਲ ਕਰ ਲਿਆ? ਸਵਾਲ ਵੱਡਾ ਏ। ਇਲੈਕਸ਼ਨ ਲੜਨ ਦਾ ਅਧਿਕਾਰ ਹਰ ਇੱਕ ਇਨਸਾਨ ਦਾ ਆਪੋ ਆਪਣਾ, ਬੇਸ਼ੱਕ ਉਹ ਇਲੈਕਸ਼ਨ ਲੜਨ, ਪਰ ਵੱਡੀ ਗੱਲ ਇਹ ਆ ਜਾਂਦੀ ਹੈ ਕਿ ਉਹਨਾਂ ਨੇ ਜੇਕਰ ਵਾਕਈ ਆਪਣੇ ਆਪ ਨੂੰ ਇੱਕ ਵੱਡੇ ਰਾਜਨੀਤਿਕ ਆਗੂ ਦੇ ਤੌਰ ਤੇ ਉਭਾਰਨਾ ਹੈ ਤਾਂ ਉਹਨਾਂ ਨੂੰ ਭਾਰਤ ਦੇ ਸੰਵਿਧਾਨ ਦੇ ਅੰਦਰ ਰਹਿੰਦੇ ਹੋਏ ਅੱਗੇ ਵੱਲ ਨੂੰ ਵਧਣਾ ਪਏਗਾ। ਸਭ ਤੋਂ ਪਹਿਲਾਂ ਉਹਨਾਂ ਦੇ ਸਾਹਮਣੇ ਇੱਕ ਚੁਣੌਤੀ ਕਿ ਉਹ ਸਾਰੇ ਇੱਕ ਪਾਸੇ ਤਾਂ ਜੇਲ੍ਹ ਦੇ ਵਿੱਚ ਨੇ, ਜਦੋਂ ਜੇਲ੍ਹ ਦੇ ਵਿੱਚ ਬੈਠ ਕੇ ਹੀ ਇਲੈਕਸ਼ਨ ਲੜਨੀ ਆ ਤਾਂ ਖਡੂਰ ਸਾਹਿਬ ਹਲਕੇ ਦੇ, ਕਿਉਂਕਿ ਖਡੂਰ ਸਾਹਿਬ ਹਲਕੇ ਦੀ ਗੱਲ ਕਰੀਏ, ਮੰਨਿਆ ਤਾਂ ਪੰਥਕ ਹਲਕਾ ਜਾਂਦਾ ਏ, ਪਰ ਬਾਵਜੂਦ ਇਸ ਦੇ ਹੋਰ ਵੀ ਬਹੁਤ ਸਾਰੀਆਂ ਬਰਾਦਰੀਆਂ ਜਿਹੜੀਆਂ ਉੱਥੇ ਹੈਗੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਲਈ ਇੱਕ ਵੱਡਾ ਚੈਲੰਜ ਇਹ ਆ ਕਿ ਕੀ ਉਹ ਉਹਨਾਂ ਸਾਰੇ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲ ਸਕਣਗੇ? ਕਿਉਂਕਿ ਨਾ ਤਾਂ ਉਹ ਕਿਸੇ ਰੈਲੀ ਨੂੰ ਸੰਬੋਧਨ ਕਰ ਸਕਣਗੇ, ਨਾ ਹੀ ਉਹ ਕਿਸੇ ਇਕੱਠ ਨੂੰ ਸੰਬੋਧਨ ਕਰ ਸਕਣਗੇ। ਲੇਕਿਨ ਜੇਲ੍ਹ ਦੇ ਵਿੱਚ ਉਹ ਬੈਠੇ ਹੋਣਗੇ, ਲੇਕਿਨ ਉਹਨਾਂ ਦੇ ਬਾਹਰਲੇ ਜਿਹੜੇ ਸਾਥੀ ਆ ਉਹਨਾਂ ਦੇ ਨਾਮ ਦੇ ਉੱਤੇ ਇੱਕ ਹਵਾ ਬਣਾਉਣਗੇ। ਦੇਖਣਾ ਬੇਹੱਦ ਲਾਜ਼ਮੀ ਹੋਵੇਗਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹੱਕ ਦੇ ਵਿੱਚ ਇਹ ਹਵਾ ਬਣਦੀ ਹੈ, ਕਿਉਂਕਿ ਜੇਕਰ ਇਹ ਹਵਾ ਬਣਦੀ ਆ ਤਾਂ ਇਹ ਹਵਾ ਬਣਨ ਦੇ ਲਈ ਉਹਨਾਂ ਨੂੰ ਭਾਰਤ ਦੇ ਸੰਵਿਧਾਨ ਦੇ ਮੁਤਾਬਿਕ ਵਿਚਰਨਾ ਪਵੇਗਾ। ਪਰ ਜੇਕਰ ਉਹਨਾਂ ਦੀ ਅਸੀਂ ਹਿਸਟਰੀ ਨੂੰ ਫਰੋਲ ਲਈਏ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ, ਹਾਲਾਂਕਿ ਗੱਲ ਕਰਨੀ ਬਣਦੀ ਆ ਕਿ ਜਦੋਂ ਉਹਨਾਂ ਦਾ ਪੰਜਾਬ ਦੇ ਵਿੱਚ ਨਾਮ ਚੱਲਣਾ ਜਦੋਂ ਸ਼ੁਰੂ ਹੋਇਆ, ਵਾਰਸ ਜਥੇਬੰਦੀ ਦੇ ਮੁਖੀ ਬਣ ਕੇ ਜਦੋਂ ਉਹ ਲੋਕਾਂ ਦੇ ਅੱਗੇ ਆਏ ਤਾਂ ਬਹੁਤ ਸਾਰੇ ਲੋਕਾਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਉਹਨਾਂ ਨੇ ਲਾਮਬੰਦ ਕਰ ਲਿਆ।
ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਆ ਕੇ ਜੁੜ ਗਏ, ਲੇਕਿਨ ਇੱਕ ਸਮੇਂ ਦੇ ਵਿੱਚ ਵਿਵਾਦ ਵੀ ਉਹਨਾਂ ਦੇ ਨਾਮ ਤੇ ਬੜਾ ਰਿਹਾ। ਕੁਰਸੀਆਂ ਨੂੰ ਲੈ ਕੇ, ਜਿਹੜਾ ਗੁਰਦੁਆਰਿਆਂ ਦੇ ਵਿੱਚ ਕੁਰਸੀਆਂ ਦੇ ਉੱਤੇ ਬੈਠੀ ਹੋਈ ਸੰਗਤ ਨੂੰ ਲੈ ਕੇ ਜਿਹੜੀ ਉਹਨਾਂ ਨੇ ਬਿਆਨਬਾਜ਼ੀ ਕੀਤੀ, ਤਾਂ ਉਹਦੇ ਤੋਂ ਪੰਜਾਬ ਦੇ ਕੁਝ ਇੱਕ ਲੋਕ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਉਹਨਾਂ ਦੀ ਇਹ ਸ਼ਬਦਾਵਲੀ ਗਲਤ ਸੀ, ਕੁਰਸੀਆਂ ਨੂੰ ਅੱਗ ਲਾ ਕੇ ਫੂਕਣਾ ਇਹ ਬੇਹੱਦ ਜਿਹੜਾ ਨਿੰਦਣਯੋਗ ਸੀ। ਫਿਰ ਵਿਵਾਦਿਤ ਉਹ ਚੀਜ਼ ਵੀ ਹੋ ਗਈ ਜਦੋਂ ਅਜਨਾਲਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਪਹੁੰਚ ਗਏ, ਤਾਂ ਲੋਕਾਂ ਦਾ ਇਹ ਕਹਿਣਾ ਸੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ। ਪਰ ਬਾਵਜੂਦ ਇਸ ਦੇ ਜਦੋਂ ਐਨਐਸਏ ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਜੇਕਰ ਇਲੈਕਸ਼ਨ ਲੜਦੇ ਨੇ ਤਾਂ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿੰਦੇ ਹੋਏ ਜਦੋਂ ਇਲੈਕਸ਼ਨ ਲੜਨੀ ਆ, ਲੇਕਿਨ ਜਿਹੜੀ ਉਹਨਾਂ ਦੀ ਛਵੀ ਆ, ਜਿਹੜੀ ਉਹਨਾਂ ਦੀ ਸ਼ਖਸੀਅਤ ਆ, ਇੱਕ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਬੋਲਬਾਣੀ ਆ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰਦੇ ਨੇ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਆਪਣੇ ਵੱਲ ਨੂੰ ਖਿੱਚਦੇ ਨੇ, ਉਹਦੇ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਉਹਨਾਂ ਦੀ ਜਿਹੜੀ ਬੋਲਬਾਣੀ ਆ ਥੋੜੀ ਤੱਤੀ ਆ, ਥੋੜੀ ਗਰਮ ਹੈ। ਤੇ ਉਸ ਗਰਮ ਤੇ ਤੱਤੀ ਸ਼ਬਦਾਵਲੀ ਨੂੰ ਖਡੂਰ ਸਾਹਿਬ ਹਲਕੇ ਦੇ ਲੋਕ ਕਿੰਨਾ ਪ੍ਰਵਾਨ ਕਰਦੇ ਨੇ, ਇਹਦੇ ਤੇ ਜਿਹੜੀ ਨਜ਼ਰ ਬਣੀ ਰਹਿਣੀ ਆ। ਲੇਕਿਨ ਕਿਉਂਕਿ ਖਡੂਰ ਸਾਹਿਬ ਹਲਕੇ ਤੋਂ ਹਲੇ ਤੱਕ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣਾ ਕੋਈ ਉਮੀਦਵਾਰ ਉਤਾਰਿਆ ਗਿਆ ਅਤੇ ਨਾ ਹੀ ਹਲੇ ਤੱਕ ਕਾਂਗਰਸ ਦੇ ਵੱਲੋਂ ਆਪਣਾ ਕੋਈ ਉਮੀਦਵਾਰ ਉਤਾਰਿਆ ਗਿਆ। ਚਰਚਾ ਚੱਲ ਰਹੀ ਹੈ ਕਿ ਖਡੂਰ ਸਾਹਿਬ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਇੱਕ ਹਲਕਾ ਕੋਈ ਉਮੀਦਵਾਰ, ਜਿਹਦਾ ਕੋਈ ਵੱਡਾ ਨਾਮ ਨਹੀਂ ਹੋਏਗਾ, ਜਿਹਦਾ ਕੋਈ ਵੱਡਾ ਆਧਾਰ ਨਹੀਂ ਹੋਏਗਾ, ਉਹਨੂੰ ਉਸ ਚੋਣ ਮੈਦਾਨ ਦੇ ਵਿੱਚੋਂ ਉਤਾਰੇਗਾ। ਦੇਖਣਾ ਇਹ ਵੀ ਬੜਾ ਦਿਲਚਸਪ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਹੁਰਾਂ ਦੇ ਵੱਲੋਂ ਜਦੋਂ ਇਲੈਕਸ਼ਨ ਉਹ ਲੜਦੇ ਨੇ ਤਾਂ ਉਹਨਾਂ ਦੀ ਜਿਹੜੀ ਪ੍ਰਤੀਕਿਰਿਆ ਕੀ ਰਹਿਣ ਵਾਲੀ ਹੈ। ਹੁਣ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਜਦੋਂ ਚੱਲ ਰਹੀਆਂ ਨਾ, ਤੇ ਖਡੂਰ ਸਾਹਿਬ ਹਲਕਾ ਇੱਕ ਹੌਟ ਸੀਟ ਬਣ ਗਈ। ਨਾਲ ਹੀ ਅਸੀਂ ਗੱਲ ਕਰੀਏ ਜਲੰਧਰ ਸੀਟ ਦੀ, ਤਾਂ ਜਲੰਧਰ ਸੀਟ ਦੇ ਉੱਤੇ ਜਿਸ ਤਰੀਕੇ ਦੇ ਨਾਲ ਮੈਂ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਹੀ ਗੱਲ ਕੀਤੀ ਸੀ ਕਿ ਲੀਡਰਾਂ ਦੀ ਬੋਲਬਾਣੀ ਦਾ ਜ਼ਿਕਰ ਅੱਜ ਕਰਨਾ ਹੈ, ਕਿ ਲੀਡਰ ਆਪਣੇ ਨਿੱਜੀ ਮੁਫਾਦ ਦੇ ਲਈ, ਆਪਣੇ ਨਿੱਜੀ ਹਿੱਤਾਂ ਦੇ ਲਈ ਇਸ ਕਦਰ ਦੀ ਬਿਆਨਬਾਜ਼ੀ ਕਰ ਕਰ ਜਾਂਦੇ ਨੇ ਜਿਹੜੀ ਕਿ ਬਾਅਦ ਵਿੱਚ ਉਹਨਾਂ ਦੇ ਆਪਣੇ ਹੀ ਉੱਤੇ ਭਾਰੀ ਪੈਂਦੀ ਹੈ। ਤੇ ਬੋਲਬਾਣੀ ਭਾਰੀ ਪੈ ਗਈ ਬਿਕਰਮਜੀਤ ਚੌਧਰੀ ਦੇ ਉੱਤੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਜਦੋਂ ਟਿਕਟ ਅਨਾਉਂਸ ਹੋ ਗਈ ਕਿ ਜਲੰਧਰ ਤੋਂ ਲੜਨਗੇ, ਤੇ ਬਗਾਵਤ ਦੇ ਸੁਰ ਉੱਠ ਖੜੇ ਬਿਕਰਮਜੀਤ ਚੌਧਰੀ ਦੇ ਪਰਿਵਾਰ ਦੇ ਵੱਲੋਂ। ਲੇਕਿਨ ਉਹਨਾਂ ਬਗਾਵਤ ਦੇ ਸੁਰਾਂ ਨੂੰ ਜਿਸ ਤਰੀਕੇ ਦੀ ਬੋਲਬਾਣੀ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਹੁਰਾਂ ਦੇ ਲਈ ਬੋਲੀ, ਚਰਚਾ ਇਹ ਹੈ ਕਿ ਹੁਣ ਜਿਹੜੇ ਜਲੰਧਰ ਦੇ ਵਿੱਚ ਕੁਝ ਇੱਕ ਪੋਸਟਰ ਜਿਹੜੇ ਵੈਨ ਗੱਡੀ ਦੇ ਵਿੱਚ ਘੁੰਮ ਰਹੇ ਨੇ ਜਾਂ ਵੱਖ-ਵੱਖ ਥਾਵਾਂ ਤੇ ਜਿਹੜੇ ਲੱਗੇ ਹੋਈ ਦਿਖਾਈ ਦੇ ਰਹੇ ਨੇ, ਜਿਹਦੇ ਤੇ ਉੱਤੇ ਵੱਡੀ ਵੱਡੀ ਸ਼ਬਦਾਵਲੀ ਦੇ ਵਿੱਚ ਲਿਖਿਆ ਹੋਇਆ ਬਚੋ ਬਚੋ ਬਚੋ, ਚੰਨੀ ਕਰਦਾ ਮਸਲੇ ਹੱਲ, ਘਰ ਘਰ ਚੱਲੀ ਇਹੋ ਗੱਲ। ਇਹ ਨਾਰਾ ਜਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣੇ ਸੀ ਉਦੋਂ ਜਿਹੜਾ ਦਿੱਤਾ ਗਿਆ ਸੀ, ਤੇ ਇਹਦੇ ਉਲਟ ਨਾਰਾ ਦੇ ਦਿੱਤਾ ਗਿਆ, ਬਚੋ ਬਚੋ ਬਚੋ, ਚਰਨਜੀਤ ਸਿੰਘ ਚੰਨੀ ਕਰਦਾ ਗੰਦੀ ਗੱਲ। ਸਿੱਧੇ ਤੌਰ ਤੇ ਵਿਕਰਮਜੀਤ ਚੌਧਰੀ ਦੇ ਵੱਲੋਂ ਮੁੱਦਾ ਉਠਾਇਆ ਗਿਆ ਕਿ ਉਹਨਾਂ ਦੇ ਵੱਲੋਂ ਔਰਤਾਂ ਦਾ ਅਪਮਾਨ ਕੀਤਾ ਜਾਂਦਾ, ਪਰ ਜਦੋਂ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਕੀਤੀਆਂ ਤੇ ਉਹਨਾਂ ਦੇ ਉੱਤੇ ਫਿਰ ਹਾਈ ਕਮਾਂਡ ਨੂੰ ਐਕਸ਼ਨ ਲੈਣਾ ਪੈ ਗਿਆ ਤੇ ਦਵਿੰਦਰ ਯਾਦਵ ਵੱਲੋਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਵੀ ਉਹ ਬਦਲੇ ਨਹੀਂ, ਕਿਉਂਕਿ ਲੋਕਾਂ ਦੇ ਵਿੱਚ ਚਰਚਾ ਇਹ ਹੈ ਕਿ ਵਿਕਰਮਜੀਤ ਚੌਧਰੀ ਇੱਕ ਤਰੀਕੇ ਦੇ ਨਾਲ ਬੜੇ ਹੀ ਜਿੱਦੀ ਕਿਸਮ ਦੇ ਤੇ ਜਿੱਦੀ ਰਵੱਈਏ ਵਾਲੇ ਇਨਸਾਨ ਨੇ, ਲੇਕਿਨ ਇੱਕ ਨਿੱਜੀ ਮਫਾਦ ਦੀ ਖਾਤਰ ਕਿ ਜੇਕਰ ਉਹਨਾਂ ਦੇ ਮਾਤਾ ਜੀ ਨੂੰ ਟਿਕਟ ਨਹੀਂ ਮਿਲੀ, ਜੇਕਰ ਉਹਨਾਂ ਨੂੰ ਟਿਕਟ ਨਹੀਂ ਮਿਲੀ, ਤੇ ਇਸ ਤਰੀਕੇ ਦੇ ਨਾਲ ਆਪਣੀ ਹੀ ਪਾਰਟੀ ਦੇ ਆਗੂ ਦੇ ਬਾਬਤ ਇਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਾਣਾ ਤੇ ਇਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰਨਾ ਸਵਾਲ ਵੱਡੇ ਖੜੇ ਕਰਦਾ ਏ ਕਿ ਜਦੋਂ ਤੁਸੀਂ ਕਿਸੇ ਦੇ ਲਈ ਖੱਡਾ ਖੋਦਦੇ ਹੋ ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਹੈਗਾ ਤਿਆਰ ਉਹ ਕਾਰਵਾਈ ਜਿਹੜੀ ਹੈਗੀ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਕਾਂਗਰਸ ਪਾਰਟੀ ਦੇ ਵੱਲੋਂ ਕਰ ਦਿੱਤੀ ਗਈ ਹੈ। ਬੋਲਬਾਣੀ, ਇਹ ਤਾਂ ਅਸੀਂ ਸਾਡੇ ਪੰਜਾਬ ਦੇ ਲੀਡਰਾਂ ਦੀ ਗੱਲ ਕੀਤੀ ਹੈ। ਬੋਲਬਾਣੀ ਦੇ ਬਾਬਤ ਅਸੀਂ ਜਾਈਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਰਾਂ ਵੱਲੋਂ ਜਿਸ ਤਰੀਕੇ ਦੇ ਨਾਲ ਹੁਣ ਸ਼ਬਦਾਵਲੀ ਕਾਂਗਰਸ ਪਾਰਟੀ ਦੇ ਲਈ ਵਰਤੀ ਗਈ ਕਿ ਇਹਨਾਂ ਲੋਕਾਂ ਨੇ ਤੁਹਾਡੀਆਂ ਜਾਇਦਾਦਾਂ ਜ਼ਬਤ ਕਰ ਲੈਣੀਆਂ ਨੇ, ਮੰਗਲ ਸੂਤਰ ਦੇ ਉੱਤੇ ਜਿਸ ਤਰੀਕੇ ਦੀ ਬਿਆਨਬਾਜ਼ੀ ਆਈ, ਤਾਂ ਉਸ ਤੋਂ ਬਾਅਦ ਮਲਿਕ ਅਰਜੁਨ ਖੜਗੇ ਉਹਨਾਂ ਨੇ ਜਿਹੜਾ ਪਲਟਵਾਰ ਕੀਤਾ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਸਾਡੇ ਚੋਣ ਮੈਨੀਫੈਸਟੋ ਦੇ ਵਿੱਚ ਦਿਖਾ ਦਿਓ ਕਿ ਅਸੀਂ ਇਸ ਤਰੀਕੇ ਦੀ ਸ਼ਬਦਾਵਲੀ ਕੋਈ ਇਸਤੇਮਾਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਧਰਮ ਧਰਮ ਦਾ ਨਾਟਕ ਖੇਡ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਭਾਰਤ ਦੇ ਲੋਕਤੰਤਰ ਦੇ ਲਈ ਚੰਗੀਆਂ ਨਹੀਂ ਆ, ਜੇਕਰ ਕੰਪੀਟੀਸ਼ਨ ਕਰਨਾ ਹੈ ਤਾਂ ਸਿੱਧੇ ਤੌਰ ਤੇ ਕੀਤਾ ਜਾਵੇ, ਇਸ ਤਰੀਕੇ ਦਾ ਗੁੰਮਰਾਹ ਕਰਨ, ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਅਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਹੁਣ ਬੋਲ ਬਾਣੀ ਦੇ ਬਾਬਤ ਜੇਕਰ ਜਾਈਏ ਤਾਂ ਲਗਾਤਾਰ ਲਾਲਜੀਤ ਸਿੰਘ ਭੁੱਲਰ ਦੇ ਪ੍ਰਤੀ, ਵਿਕਰਮਜੀਤ ਚੌਧਰੀ ਦੇ ਪ੍ਰਤੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਸਾਰੇ ਹੀ ਲੋਕ ਇੱਕ ਦੂਜੇ ਦੇ ਉੱਤੇ ਟਿੱਪਣੀਆਂ ਕਰਦੇ ਨੇ। ਲੇਕਿਨ ਮੈਂ ਵਾਰ-ਵਾਰ ਇਥੋਂ ਇਹੀ ਗੱਲ ਕਰਦੀ ਹਾਂ ਕਿ ਜਦੋਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਇਲੈਕਸ਼ਨ ਲੜੀਆਂ ਜਾਂਦੀਆਂ ਨੇ ਤੇ ਅਜਿਹੀਆਂ ਜਿਹੜੀਆਂ ਟਿੱਪਣੀਆਂ, ਇੱਕ ਤਰੀਕੇ ਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਹਾਲੇ ਤੱਕ ਤੁਸੀਂ ਕੁਝ ਵੀ ਨਹੀਂ ਚੀਜ਼ ਦੇਖੀ, ਕਿਉਂਕਿ ਜੇਕਰ ਮੈਂ ਅੱਜ ਤਾਰੀਖ ਦੀ ਗੱਲ ਕਰਾਂ ਤਾਂ ਅੱਜ ਜਿਹੜੀ ਤਾਰੀਖ ਆ ਕੁਝ ਵੀ ਨਹੀਂ ਹੋਈ, ਇੱਕ ਜੂਨ ਨੂੰ ਹਲੇ ਇੱਥੇ ਵੋਟਾਂ ਪੈਣੀਆਂ ਨੇ। ਹਲੇ ਤੁਸੀਂ ਲੋਕ ਸਾਰੇ ਟ੍ਰੇਲਰ ਦੇਖ ਰਹੇ ਹੋ, ਫਿਲਮ ਤੁਸੀਂ ਦੇਖ ਲੈਣਾ, ਪਤਾ ਨਹੀਂ ਇਸ ਤੋਂ ਵੀ ਕਿੰਨੀ ਮਾੜੀ ਸ਼ਬਦਾਵਲੀ ਰਾਜਨੀਤਿਕ ਲੀਡਰਾਂ ਦੇ ਵੱਲੋਂ ਵਰਤੀ ਜਾਣੀ ਹੈ, ਜਿਹਨੇ ਸ਼ਰਮਿੰਦਾ ਤੁਹਾਨੂੰ ਕਰ ਦੇਣਾ ਹੈ।
ਕਈ ਵਾਰੀ ਤੁਸੀਂ ਪਰਿਵਾਰ ਦੇ ਵਿੱਚ ਬੈਠੇ ਹੋਣਾ ਤੇ ਉਹ ਸ਼ਬਦਾਵਲੀ ਤੁਹਾਡੇ ਤੋਂ ਸੁਣੀ ਨਹੀਂ ਜਾਣੀ। ਅਜਿਹੀ ਸ਼ਬਦਾਵਲੀ ਦੀ ਵਰਤੋਂ ਅੱਜ ਕੱਲ੍ਹ ਸਾਡੇ ਰਾਜਨੀਤਿਕ ਲੀਡਰ ਕਰ ਰਹੇ ਨੇ, ਜਿਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਪੈਣਾ, ਸਾਡੇ ਬੱਚਿਆਂ ਦੇ ਉੱਤੇ ਪੈਣਾ। ਲੇਕਿਨ ਅੱਜ ਅੱਖਾਂ ਤੇ ਕੰਨ ਖੋਲ੍ਹਣ ਦੀ ਜ਼ਰੂਰਤ ਹੈ ਕਿ ਆਖਿਰਕਾਰ ਚੱਲ ਕੀ ਰਿਹਾ। ਬੁੱਧੀ ਤੇ ਵਿਵੇਕ ਦਾ ਇਸਤੇਮਾਲ ਕਰਨਾ ਪੈਣਾ ਤੇ ਇਲੈਕਸ਼ਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਹੀ, ਕਿਉਂਕਿ ਜੇਕਰ ਭਾਰਤ ਦੇ ਲੋਕਤੰਤਰ ਨੂੰ ਬਚਾਉਣਾ ਹੈ, ਜੇਕਰ ਵਾਕਿਆ ਹੀ ਤੁਸੀਂ ਆਪਣੇ ਪਸੰਦ ਦੇ ਲੋਕਾਂ ਦੀ ਸਰਕਾਰ ਬਣਾਉਣੀ ਹੈ, ਤਾਂ ਬੇਹੱਦ ਜ਼ਰੂਰੀ ਹੈ ਕਿ ਉਹਨਾਂ ਚੀਜ਼ਾਂ ਦੀ ਗਹਿਰਾਈ ਦੇ ਵਿੱਚ ਜਾਇਆ ਜਾਵੇ, ਉਹਨਾਂ ਨੂੰ ਵਾਚਿਆ ਜਾਵੇ ਤੇ ਉਹਨਾਂ ਨੂੰ ਵਾਚਣ ਤੋਂ ਬਾਅਦ ਹੀ ਕਿਸੇ ਨੂੰ ਆਪਣੀ ਵੋਟ ਦਿੱਤੀ ਜਾਵੇ, ਕਿਉਂਕਿ ਵੋਟ ਦਾ ਇਸਤੇਮਾਲ ਇੱਕ ਵਾਰ, ਲੇਕਿਨ ਖੱਜਲ ਖੁਆਰ ਹੋਣਾ ਤੁਸੀਂ ਵਾਰ-ਵਾਰ। ਡਿਪੈਂਡ ਔਨ you ਕਿ ਤੁਸੀਂ ਕਿੰਨਾ ਜਿਹੜਾ ਖੱਜਲ ਖੁਆਰ ਹੋਣਾ ਚਾਹੁੰਦੇ ਹੋ ਜਾਂ ਇੱਕ ਵਾਰੀ ਆਪਣੀ ਬੁੱਧੀ ਤੇ ਵਿਵੇਕ ਦਾ ਇਸਤੇਮਾਲ ਕਰਕੇ ਕਿਸੇ ਵੀ ਲਾਲਚ ਦੇ ਵਿੱਚ ਨਾ ਆ ਕੇ ਵਧੀਆ ਤਰੀਕੇ ਦੇ ਨਾਲ ਵੋਟਾਂ ਪਾਉਣੀਆਂ ਨੇ। ਅੱਜ ਲੀਡਰਾਂ ਦੀ ਬੋਲਬਾਣੀ ਦੇ ਉੱਤੇ ਗੱਲ ਕੀਤੀ, ਕੱਲ੍ਹ ਇੱਕ ਹੋਰ ਵਿਸ਼ਾ ਲੈ ਕੇ ਜਿਸ ਤਰੀਕੇ ਨਾਲ ਮੈਂ ਗੱਲ ਕੀਤੀ ਕਿ ਹੌਟ ਸੀਟਾਂ ਦੇ ਪ੍ਰਤੀ ਲਗਾਤਾਰ ਜਿਹੜੀ ਹੈਗੀ ਗਰਮਾ ਗਰਮੀ ਚੱਲ ਰਹੀ ਹੈਗੀ, ਜਿਸ ਤਰੀਕੇ ਨਾਲ ਬਾਪੂ ਬਲਕੌਰ ਸਿੰਘ ਹੋਰਾਂ ਦੇ ਵੀ ਚਰਚਾ ਹੈ ਕਿ ਉਹ ਬਠਿੰਡਾ ਦੇ ਵਿੱਚੋਂ ਬਤੌਰ ਆਜ਼ਾਦ ਉਮੀਦਵਾਰ ਇਲੈਕਸ਼ਨ ਲੜਨਗੇ, ਤਾਂ ਇੱਕ ਤਰੀਕੇ ਦੇ ਨਾਲ ਮੁਕਾਬਲਾ ਬਹੁਤ ਰੌਚਕ ਹੋਣ ਵਾਲਾ ਏ। ਕਹਿਣਾ ਇਹ ਵੀ ਬਣਦਾ ਏ, ਚਰਚਾ ਇਹ ਵੀ ਚੱਲ ਰਹੀ ਹੈ ਕਿ ਉੱਥੇ ਕਾਂਗਰਸ ਪਾਰਟੀ ਦੇ ਵੱਲੋਂ ਪਹਿਲਾਂ ਤੋਂ ਹੀ ਆਪਣਾ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਜਿਨ੍ਹਾਂ ਨੂੰ ਉਤਾਰਿਆ ਗਿਆ, ਹੋ ਸਕਦਾ ਹੈ ਕਿ ਉਹਨਾਂ ਨੂੰ ਵਾਪਿਸ ਲੈ ਲਿਆ ਜਾਵੇ, ਇਹ ਟਿਕਟ ਵਾਪਿਸ ਲੈ ਲਈ ਜਾਵੇ। ਦੂਜੇ ਹੀ ਪਾਸੇ ਚਰਚਾ ਇਹ ਵੀ ਹੈ ਕਿ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਹਮੇਸ਼ਾ ਤੋਂ ਹੀ ਲੱਖਾ ਸਿਧਾਣਾ ਦੇ ਵੱਲੋਂ ਲਗਾਤਾਰ ਜਿਹੜਾ ਹੈਗਾ ਇੱਕ ਤਰੀਕੇ ਦੇ ਨਾਲ ਸਪੋਰਟ ਕੀਤਾ ਜਾਂਦਾ ਰਿਹਾ ਤੇ ਲੱਖਾ ਸਿਧਾਣਾ ਹੁਰੀ ਵੀ ਉਸ ਟਿਕਟ, ਉਸ ਥਾਂ ਤੋਂ, ਉਸ ਟਿਕਟ ਤੋਂ, ਉਸ ਸੀਟ ਤੋਂ ਲਾਂਭੇ ਹੋ ਸਕਦੇ ਨੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵੱਲੋਂ ਵੀ ਲਗਾਤਾਰ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਸਪੋਰਟ ਕੀਤੀ ਜਾਂਦੀ ਰਹੀ ਹੈ। ਜਲੰਧਰ ਸੀਟ, ਖਡੂਰ ਸਾਹਿਬ ਸੀਟ ਤੇ ਨਾਲ ਦੀ ਨਾਲ ਅਸੀਂ ਗੱਲ ਕਰ ਲਈਏ ਸੀਟ ਦੀ ਲੁਧਿਆਣੇ ਦੀ, ਕਿਉਂਕਿ ਲੁਧਿਆਣੇ ਦੀ ਜੇਕਰ ਗੱਲ ਕਰੀਏ, ਲੁਧਿਆਣੇ ਦੇ ਵਿੱਚ ਵੀ ਰਵਨੀਤ ਬਿੱਟੂ ਨੂੰ ਜਦੋਂ ਤੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਨੇ, ਰਵਨੀਤ ਬਿੱਟੂ ਨੂੰ ਉੱਥੋਂ ਟਿਕਟ ਦਿੱਤੀ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਤੇ ਕਾਂਗਰਸ ਪਾਰਟੀ ਹੁਣ ਇੱਕ ਨਵਾਂ ਦਾਅ ਪੇਚ ਖੇਡਣ ਜਾ ਰਹੀ ਹੈ, ਭਰਾ ਨੂੰ ਭਰਾ ਦੇ ਅੱਗੇ ਖੜਾ ਕਰਨ ਜਾ ਰਹੀ ਹੈ। ਪਹਿਲਾਂ ਉੱਥੇ ਚਰਚਾ ਚੱਲ ਰਹੀ ਸੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਹੈਗਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ, ਲੇਕਿਨ ਹੁਣ ਉੱਥੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਰਿਹਾ ਹੈ ਗੁਰਕੀਰਤ ਕੋਟਲੀ ਨੂੰ। ਜਦੋਂ ਦੋਨੋਂ ਭਰਾ ਇੱਕ ਦੂਜੇ ਦੇ ਆਹਮੋ ਸਾਹਮਣੇ ਹੋਣਗੇ, ਬੇਅੰਤ ਸਿੰਘ ਦੇ ਨਾਮ ਦੇ ਉੱਤੇ ਜਾ ਕੇ ਲੋਕਾਂ ਤੋਂ ਵੋਟਾਂ ਮੰਗਣਗੇ ਤਾਂ ਉਦੋਂ ਇੱਕ ਦੂਜੇ ਨੂੰ ਕਿਵੇਂ ਭੰਡ ਸਕਣਗੇ, ਕਿਵੇਂ ਇੱਕ ਦੂਜੇ ਦੇ ਖਿਲਾਫ ਕੋਈ ਗੱਲਬਾਤ ਕਰ ਸਕਣਗੇ? ਗਹਿਰੇ ਧਰਮ ਸੰਕਟ ਦੇ ਵਿੱਚ ਹੋਣਗੇ ਦੋਨੋਂ ਭਰਾ। ਤੇ ਗਹਿਰੇ ਧਰਮ ਸੰਕਟ ਦੇ ਵਿੱਚ ਤਾਂ ਚਰਨਜੀਤ ਸਿੰਘ ਚੰਨੀ ਤੇ ਉਧਰੋਂ ਮਹਿੰਦਰ ਸਿੰਘ ਕੇਪੀ, ਜਿਹੜੇ ਆਪਸ ਦੇ ਵਿੱਚ ਰਿਸ਼ਤੇਦਾਰ ਨੇ, ਉਹਨਾਂ ਦੇ ਲਈ ਵੀ ਵੱਡਾ ਧਰਮ ਸੰਕਟ ਪੈਦਾ ਹੋ ਗਿਆ। ਦੇਖਦੇ ਹਾਂ ਕਿ ਰਾਜਨੀਤਿਕ ਲੀਡਰ ਕਿਸ ਤਰੀਕੇ ਦੇ ਨਾਲ ਆਪਣੀ ਬੋਲਬਾਣੀ ਦੇ ਉੱਤੇ ਕਾਬੂ ਕਰਦੇ ਨੇ, ਕਿਉਂਕਿ ਚੋਣ ਕਮਿਸ਼ਨਰ ਦੇ ਵੱਲੋਂ ਲਗਾਤਾਰ ਜਿਹੜੀਆਂ ਸਖਤ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ। ਪਰ ਜੇਕਰ ਇਤਿਹਾਸ ਦੇ ਵੱਲ ਝਾਤੀ ਮਾਰ ਲਈਏ ਤਾਂ ਚੋਣ ਕਮਿਸ਼ਨਰ ਇੱਕ ਵਾਰੀ ਥੋੜਾ ਜਿਹਾ ਗਰਮ ਹੁੰਦਾ, ਕੁਝ ਇੱਕ ਘੰਟਿਆਂ ਦੇ ਲਈ ਚੋਣ ਪ੍ਰਚਾਰ ਦੇ ਉੱਤੇ ਜਿਹੜੀ ਹੈਗੀ ਲਗਾ ਦਿੱਤੀ ਜਾਂਦੀ ਹੈ ਪਾਬੰਦੀ ਕਿ ਤੁਸੀਂ ਚੋਣ ਪ੍ਰਚਾਰ ਨਹੀਂ ਕਰ ਸਕਦੇ, ਪਰ ਉਸ ਤੋਂ ਬਾਅਦ ਫੇਰ ਪੰਚਾਂ ਦਾ ਕਿਹਾ ਸਿਰ ਮੱਥੇ, ਪਰ ਨਾਲਾ ਉੱਥੇ ਦਾ ਉੱਥੇ। ਫਿਰ ਉਸੇ ਤਰੀਕੇ ਨਾਲ ਰਾਜਨੀਤਿਕ ਆਗੂ ਆਪਣੀ ਬੋਲਬਾਣੀ ਦੇ ਉੱਤੇ ਕਾਬੂ ਨਹੀਂ ਰੱਖਦੇ। ਬੇਹੱਦ ਜ਼ਰੂਰੀ ਆ, ਦੇਖਣਾ ਲਾਜ਼ਮੀ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਇਲੈਕਸ਼ਨ ਚੱਲਦੀਆਂ ਨੇ, ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਜੂਨ ਨੂੰ ਕਿਹੜੇ ਨਤੀਜੇ ਸਾਡੇ ਸਾਹਮਣੇ ਆਉਂਦੇ ਨੇ। ਸਾਰੀਆਂ ਚੀਜ਼ਾਂ ਟਾਈਮ ਟੂ ਟਾਈਮ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ ਤੇ ਕਰਾਂਗੇ ਤੁਹਾਡੇ ਨਾਲ ਤੁਹਾਡੀ ਗੱਲ, ਤੁਹਾਡੇ ਮੁੱਦਿਆਂ ਦੀ ਗੱਲ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।